ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਯਾਰ ਐ ਮੰਨ ਕੇ ਚੱਲੋ ਵੀ ਜੇ ਆਪਾਂ ਬਰੀਡ ਦੀ ਗੱਲ ਕਰੀਏ ਡੌਗਸ ਦੇ ਵਿੱਚ ਤਾਂ ਸਭ ਤੋਂ ਪਿਆਰੇ ਇਹੀ ਨੇ ਜੀ, ਹੈਨਾ?
ਹਾਂਜੀ ਹਾਂ, ਬਹੁਤ।
ਤੇ ਅੱਜ ਇੱਕ ਨਵੀਂ ਵੀਡੀਓ ਬਣਾ ਰਿਹਾ ਤੁਹਾਡੇ ਸਾਰਿਆਂ ਵਾਸਤੇ, ਜਿਨ੍ਹਾਂ ਨੂੰ ਵੀ ਸ਼ੌਂਕ ਹੈ ਆਹ ਚੀਜ਼ਾਂ ਦਾ। ਟੋਏ ਪੌਮ ਦੇ ਵਿੱਚ ਕੱਪ ਸਾਈਜ਼ ਥੋੜ੍ਹੇ ਜਿਹੇ ਵੱਡੇ, ਕਲਰ ਦੀ ਗੱਲ ਕਰੋਗੇ ਤਾਂ ਸਾਰੇ ਤੁਹਾਡੇ ਸਾਹਮਣੇ ਪਏ ਨੇ।
ਹਾਂਜੀ,
ਤੇ ਆਹ ਚੈੱਕ ਕਰੋ, ਬਰਾਊਨ, ਬਲੈਕ ਤੇ ਵਾਈਟ। ਸਭ ਤੋਂ ਪਹਿਲਾਂ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਵਾਰੀ ਦੱਸੋਗੇ ਆਪਣੇ ਫਾਰਮ ਦਾ ਨਾਮ ਕੀ ਹੈ ਤੇ ਇਹਦਾ ਪ੍ਰੋਪਰ ਐਡਰੈਸ ਆਪਣਾ ਕੀ ਪੈਂਦਾ ਉਰੇ?
ਆਪਣਾ ਪੀਕੇ ਕੈਨਲ ਹੈ ਜੀ, ਹੀਰੋ ਕਲਾਂ ਪਿੰਡ ਹੈ ਤੇ ਜ਼ਿਲ੍ਹਾ ਮਾਨਸਾ ਪੈ ਜਾਂਦਾ।
ਹਾਂਜੀ, ਜ਼ਿਲ੍ਹਾ ਮਾਨਸਾ ਪੈ ਜਾਂਦਾ ਨਾ।
ਹਾਂਜੀ ਹਾਂਜੀ।
ਬਾਕੀ ਬਈ ਭਰਾ ਹੋਰਾਂ ਦਾ ਆਪਾਂ ਨਾ ਸਕਰੀਨ ਤੇ ਨੰਬਰ ਚਲਾ ਦਾਂਗੇ ਪ੍ਰੋਪਰ ਤਰੀਕੇ ਦੇ ਨਾਲ। ਕਿਸੇ ਨੇ ਜੇ ਉਰੇ ਵਿਜ਼ਿਟ ਕਰਨਾ ਹੈ ਤਾਂ ਐਡਰੈਸ ਆਪਾਂ ਤੁਹਾਨੂੰ ਬਾਹਰੋਂ ਵੀ ਦਿਖਾ ਦਾਂਗੇ ਪ੍ਰੋਪਰ ਇਹਨਾਂ ਦਾ ਫਾਰਮ ਕਿੱਥੇ ਲੋਕੇਸ਼ਨ ਪੈਂਦੀ ਹੈ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਨੇ ਦੂਰ ਬੈਠੇ ਹੋਗੇ ਤਾਂ ਆਪਾਂ ਕੁਰੀਅਰ ਵਗੈਰਾ ਕਲੀਅਰ ਕਰਾ ਦਾਂਗੇ।
ਹਾਂਜੀ ਹਾਂ, ਉਹ ਕਰਵਾ ਸਕਦਾ, ਉਹਦਾ ਕੋਈ ਇਸ਼ੂ ਨਹੀਂ।
ਹਾਂ, ਜੇ ਗੱਲ ਕਰੀਏ ਜੀ ਆਪਣੇ ਕੋਲ ਮਤਲਬ ਇਹ ਜਿਹੜੀ ਬਰੀਡ ਹੈਗੀ ਇਹਦੇ ਵਿੱਚ ਥੋੜ੍ਹਾ ਦੱਸੋਗੇ ਡੂੰਘਾਈ ਤੱਕ?
ਹਾਂਜੀ ਹਾਂ, ਇਹ 'ਚ ਆਪਣੇ ਲਵੇ ਸਾਰੇ ਕਲਰ ਹੀ ਮਿਲ ਜਾਣਗੇ, ਕੋਈ ਦਿੱਕਤ ਨਹੀਂ ਹੈਗੀ ਵੀਰੇ।
ਹਾਂਜੀ, ਓਕੇ।
ਕਿਸੇ ਨੇ ਮੀਟਿੰਗ ਕਰਾਉਣੀ ਆ, ਆਪਣੇ ਚਿੱਟੇ ਕਲਰ 'ਚ, ਬਲੈਕ ਕਲਰ 'ਚ, ਰੈੱਡ ਕਲਰ 'ਚ, ਰੈੱਡ ਰੈੱਡ ਬਲੈਕ ਕਲਰ 'ਚ ਵੀਰੇ, ਸਾਰੇ ਟਰਾਈ ਕਲਰ 'ਚ ਸਾਰੇ ਸਟੱਡ ਮਿਲ ਜਾਣਗੇ।
ਲੈ ਇੱਕ ਵਾਰੀ ਲਵਿਆ ਕੇ ਆ ਚੀਜ਼ ਚੈੱਕ ਕਰੀ। ਇਹ ਆਪਣਾ ਡਬਲ ਸ਼ੇਡ, ਡਿਊਲ ਸ਼ੇਡ ਆ ਗਿਆ ਨਾ ਜੀ।
ਹਾਂਜੀ ਹਾਂ, ਨਿਊ ਸਾਈਡ ਸ਼ੇਡ ਆ ਗਿਆ ਜੀ।
ਆਹ ਕਰੋ ਚੈੱਕ, ਲੈ ਲਵਿਆ ਕੇ ਬਾਈ, ਆ ਦੇਖੋ। ਅੱਛਾ ਵੀਰੇ, ਜੇ ਗੱਲ ਕਰੀਏ ਵੀ ਇਹਦੇ ਵਿੱਚ ਜਿਵੇਂ ਆਪਣੇ ਕੋਲ ਕੱਪ ਸਾਈਜ਼ ਵੀ ਨੇ ਤੇ ਇਹ ਚਿੱਟਾ ਜਿਹਾ ਤਾਂ ਬੜਾ ਹੀ ਸੋਹਣਾ ਹੈ ਨਾ ਯਾਰ।
ਹਾਂਜੀ ਹਾਂ।
ਇਹ ਤੇ ਫੋਕਸ ਕਰੀ ਮਾੜਾ ਜਿਹਾ, ਲੈ ਇਹ ਥੋੜਾ ਸਾਈਜ਼ ਵੱਡਾ ਆ ਗਿਆ ਹਨਾ ਕੱਪ ਤੋਂ।
ਹਾਂਜੀ ਹਾਂਜੀ। ਹਾਂਜੀ ਹਾਂ।
ਵੀ ਆਪਣੇ ਜਿਹੜੇ ਪ੍ਰਾਈਸ ਵਗੈਰਾ ਨੇਗੇ, ਵੀ ਜੇ ਅਗਲੇ ਕਿਸੇ ਭਰਾ ਨੇ ਪੱਪੀਜ਼ ਵਗੈਰਾ ਦੀ ਗੱਲ ਕਰੀਏ ਵੀ ਸਟਾਰਟਿੰਗ ਕਿੱਥੋਂ ਹੋ ਜਾਂਦਾ ਹੈਗਾ?
ਸਟਾਰਟਿੰਗ ਮੰਨ ਕੇ ਚਲੋ ਵੀ 10,000 ਤੋਂ ਸਟਾਰਟਿੰਗ ਹੋ ਜਾਂਦੀ ਹੈ।
ਓਕੇ,
ਹਾਂਜੀ, ਬਾਕੀ ਕੁਆਲਿਟੀ 'ਤੇ ਡਿਪੈਂਡ ਕਰਦਾ ਵੀ ਜਿੰਨੇ ਕੁਆਲਿਟੀ ਲਊਗਾ ਜੀ।
ਠੀਕ ਹੈ ਜੀ।
ਹਾਂਜੀ
ਇੱਕ ਕੱਪ ਸਾਈਜ਼ ਦੱਸਿਆ ਜੀ ਆਪਣੇ ਪ੍ਰਾਈਸ ਕਿ ਇਹਨਾਂ ਦੀ ਜਿਹੜਾ ਆਪਣੇ ਲਈ ਫਿਰ ਜਾਂਦੇ ਆ?
ਹਾਂਜੀ। ਨਹੀਂ ਜੀ ਨਹੀਂ, ਇਹ ਕਲਚਰ ਪਲੱਸ ਟੋਆਏ ਤੋਂ ਸਟਾਰਟਿੰਗ ਹੈ ਜੀ।
ਓਕੇ, ਠੀਕ ਹੈ।
ਹਾਂਜੀ
ਅੱਛਾ ਜੀ, ਇਹ ਇਹਨਾਂ ਦੇ ਪੇਰੈਂਟਸ ਆ ਗਏ ਨਾ ਜਿਹੜੇ ਆਹ ਵਾਲੇ ਨੇਗੇ।
ਹਾਂਜੀ ਹਾਂ, ਇਹਨਾਂ ਦੇ ਹੋਵਾਂਗੇ।
ਇਹਨਾਂ ਦਾ ਫਾਦਰ ਸਾਹਿਬ ਚੈਂਪੀਅਨ ਵੀ ਰਿਹਾ ਹਨਾ?
ਹਾਂਜੀ ਹਾਂ, ਆਪਣੇ ਲਵੇ ਮੈਕਸ ਹੈ, ਉਹ ਇਸ ਟਾਈਮ ਬਿਮਾਰ ਹੋ ਰਿਹਾ ਸੀਗਾ ਤਾਂ ਕਰਕੇ ਨਹੀਂ ਕੱਢਿਆ, ਤੇ ਉਹ 700 ਜਿੱਤਿਆ ਹੋਇਆ ਜੀ ਆਪਣੇ ਲਵੇ।
ਠੀਕ ਹੈ, ਠੀਕ ਹੈ। 7 ਸ਼ੋਅ ਜਿੱਤਿਆ ਹੋਇਆ, ਇਹ ਉਹਦੇ ਹੀ ਸਾਰੇ ਪੱਪੀਜ਼ ਹੈਗੇ ਨੇਗੇ।
ਹਾਂਜੀ ਹਾਂ। ਹਾਂਜੀ ਹਾਂ, ਉਹਨਾਂ ਦੇ ਬੱਚੇ ਨੇ ਜੀ।
ਅੱਛਾ, ਇੱਕ ਜਿਵੇਂ ਜੀ ਆਪਾਂ ਇੰਡੀਆ ਦੇ ਵਿੱਚ ਆਪਣੇ ਲੋਕਲ ਉਹ ਤਾਂ ਵਿਜ਼ਿਟ ਵੀ ਕਰ ਲੈਣਗੇ ਕਿਤੇ ਨਾ ਕਿਤੇ, ਜਿਵੇਂ ਉਹਨਾਂ ਬਾਹਰ ਬੈਠੇ ਹੁੰਦੇ ਨੇਗੇ ਹੋਰ ਅਦਰ ਕੰਟਰੀ ਦੇ ਵਿੱਚ, ਉਹ ਕਹਿੰਦੇ ਨੇ ਕਿ ਅਸੀਂ ਵੀ ਮੰਗਵਾਉਣਾ ਚਾਹੁੰਦੇ, ਉਹਦਾ ਕੀ ਪ੍ਰੋਸੀਜਰ ਰਹੂਗਾ ਫਿਰ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਮਿਲ ਜੂਗਾ, ਪਰ ਟਾਈਮ ਲੱਗ ਜਾਂਦਾ ਉਹ ਚੀਜ਼ 'ਤੇ, ਘੱਟੋ ਘੱਟ 5 ਤੋਂ 6 ਮਹੀਨੇ ਲੱਗ ਜਾਂਦੇ ਨੇ ਜੀ।
ਓਕੇ, ਕਹਿੰਦੇ ਪੇਪਰ ਉੱਪਰ ਰੈਡੀ ਕਰਵਾਉਣੇ ਪੈਂਦਾ।
ਹਾਂਜੀ, ਪੇਪਰ ਰੈਡੀ ਕਰਦੇ, ਕਿਉਂਕਿ 3 ਮਹੀਨਿਆਂ ਤੋਂ ਪਲੱਸ ਤਾਂ ਬੱਚੇ ਹੀ ਹੋਣਾ ਚਾਹੀਦਾ ਜੀ।
ਓਕੇ, ਲਓ ਬਾਈ ਚੈੱਕ ਕਰ ਲਓ ਇੱਕ ਵਾਰੀ ਬਾਈ, ਆਹ ਦੇਖੋ।
ਹਾਂਜੀ
ਅੱਛਾ ਜੀ, ਇਹਦੇ ਵਿੱਚ ਜੇ ਗੱਲ ਕਰੀਏ ਟੋਏ ਪੌਮ ਦੇ ਵਿੱਚ ਵੀ ਅਲੱਗ-ਅਲੱਗ ਬਰੀਡ ਹੁੰਦੀਆਂ ਨੇ ਇਹਦੇ ਵਿੱਚ ਹੀ?
ਹਾਂਜੀ ਹਾਂ, ਇਹ 'ਚ ਅਲੱਗ-ਅਲੱਗ ਹੁੰਦੀਆਂ ਨੇ ਜੀ।
ਕਿਉਂਕਿ ਨਾ ਕਈਆਂ ਨੂੰ ਸ਼ਾਇਦ ਪਤਾ ਨਹੀਂ ਹੁੰਦਾ, ਅਗਲਾ ਕਹਿੰਦਾ ਯਾਰ ਵੀ ਲੱਖਾਂ ਲੱਖਾਂ ਰੁਪਏ ਵੀ ਇਹਨਾਂ ਦੀ ਕੀਮਤ ਹੈਗੀ ਹੈ, ਆਪਾਂ ਕਹੀ ਜਾਂਦੇ ਕਿ 10,000।
ਲੱਖਾਂ ਲੱਖਾਂ ਵੀ ਪਈ ਹੈ, 10 ਹਜ਼ਾਰ ਤੋਂ ਸਟਾਰਟ ਹੋ ਕੇ ਜੀ 2-3 ਲੱਖ ਰੁਪਏ ਤੱਕ ਬੱਚੇ ਦੀ ਕੀਮਤ ਪਈ ਹੈ ਜੀ, ਇਹ ਕੋਈ ਦਿੱਕਤ ਨਹੀਂ ਹੈਗੀ।
ਹਾਂ ਪਈ ਹੈ, ਡਿਪੈਂਡ ਕਰ ਦਿੰਦਾ ਵੀ ਤੁਸੀਂ ਮਤਲਬ ਕਿੱਦਾਂ ਦਾ ਹਨਾ ਕੁਆਲਿਟੀ ਵਾਈਜ਼।
ਹਾਂ, ਕਿੰਨਾ ਜੀ। ਹਾਂਜੀ ਹਾਂਜੀ। ਹਾਂਜੀ
ਤੇ ਬਾਈ ਸਕਰੀਨ ਤੇ ਭਰਾ ਹੋਰਾਂ ਦਾ ਨੰਬਰ ਚੱਲ ਰਿਹਾ ਹੈਗਾ, ਬਾਕੀ ਸ਼ੇਅਰ ਜ਼ਰੂਰ ਕਰੋ ਜਿੰਨੇ ਭਰਾ ਦੇਖ ਰਹੇ ਹੋਗੇ।
ਹਾਂਜੀ।
ਬਾਕੀ ਇੰਡੀਆ ਦੇ ਵਿੱਚ ਤਾਂ ਕੁਰੀਅਰ ਆਪਾਂ ਕਰਵਾਏ ਦੇਵਾਂਗੇ ਉਹ ਤਾਂ।
ਹਾਂਜੀ ਹਾਂ, ਕਰਵਾ ਦਾਂਗੇ। ਤੇ ਬਾਕੀ ਇਹਨਾਂ ਦਾ ਖਾਣ ਪੀਣ ਦਾ ਖਰਚਾ ਬਹੁਤ ਘੱਟ ਹੈ ਵੀਰੇ।
ਓਕੇ,
ਜਿਵੇਂ ਆਮ ਬਰੀਡ ਅਗਲਾ ਰੱਖਦਾ ਤੇ ਉਹਨਾਂ ਦਾ ਖਾਣ ਦਾ, ਇਹਨਾਂ ਦਾ ਮੰਨ ਕੇ ਚੱਲੋ ਇੱਕ ਮਹੀਨੇ ਦੀ ਸਿਰਫ ਕਿਲੋ ਕੁ ਫੀਡ ਹੈ ਜਿਹੜੀ ਖਾਂਦੇ ਨੇ, 1 ਕਿਲੋ ਖਾਂਦੇ ਆ।
ਮਹੀਨੇ ਦੇ ਵਿੱਚ ਹੀ ਕਿਲੋ ਖਾਂਦੇ ਆ।
ਤੇ ਕੋਈ ਜ਼ਿਆਦਾ ਕੇਅਰ ਨਹੀਂ ਵੀਰੇ, ਥੋੜੀ ਜਗ੍ਹਾ 'ਚ ਜੇ ਕਿਤੇ ਆਪਾਂ ਰਿਸ਼ਤੇਦਾਰੀ 'ਚ ਜਾਣਾ ਜਾਂ ਕਿਤੇ ਜਾਣਾ, ਇਹਨੂੰ ਨਾਲ ਲੈ ਕੇ ਜਾ ਸਕਦੇ ਹਾਂ।
ਓਕੇ, ਹਾਂਜੀ। ਅੱਛਾ ਜੀ, ਗੱਲ ਕਰੀਏ ਵੀ ਇਹਦਾ ਆਹ ਮੈਕਸਿਮਮ ਸਾਈਜ਼ ਆ, ਇਹ ਕਿੰਨੇ ਸਾਲ ਦਾ ਹੈਗਾ?
ਹਾਂਜੀ, ਇਹ 3 ਸਾਲ ਦਾ ਜੀ।
ਆਹ ਦੇਖ ਲਓ ਬਾਈ, ਆਹ 3 ਸਾਲ ਦਾ, ਬਸ ਐਡਾ ਕੀ ਰਹਿੰਦਾ ਇਹ, ਕੋਈ ਜ਼ਿਆਦਾ ਵੱਡਾ ਸਾਈਜ਼ ਵੀ ਨਹੀਂ ਹੁੰਦਾ ਨਾ।
ਹਾਂਜੀ ਹਾਂਜੀ। ਨਹੀਂ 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 ਜੀ, ਜ਼ਿਆਦਾ ਵੱਡਾ ਨਹੀਂ ਹੁੰਦਾ ਜੀ।
ਤੀਜੀ ਗੱਲ ਇੱਕ ਦੋ ਚਾਰ ਪੁਆਇੰਟ ਹੋ ਵੀ ਗੱਲ ਵੀ ਜਿੰਨਾ ਕੋਲ ਆਲਰੇਡੀ ਹੈਗੇ ਵੀ ਨੇ, ਇਹਨਾਂ ਦੇ ਕੇਅਰ ਦੇ ਲਈ ਕੋਈ ਜ਼ਰੂਰੀ ਚੀਜ਼ਾਂ ਜੇ ਆਪਾਂ ਗੱਲ ਕਰੀਏ।
ਹਾਂਜੀ, ਇਹਨਾਂ ਨੂੰ ਹਾਂਜੀ ਜ਼ਿਆਦਾਤਰ ਇੱਕ ਤਾਂ ਇਹਦੀ ਡਾਇਟ, ਇਹਨਾਂ ਨੂੰ ਫੀਡ ਦੇਣੀ ਚਾਹੀਦੀ ਆ।
ਓਕੇ, ਵੀ ਰੋਟੀ ਰਾਟੀ ਤੋਂ ਥੋੜਾ ਥੋੜਾ ਅਵੋਇਡ ਹੀ ਕਰਨਾ।
ਹਾਂਜੀ, ਤੇ ਹਾਂ ਰੋਟੀ ਟੁੱਕ ਤੋਂ ਉਹ ਚਾਹੀਦਾ ਜੀ, ਤੇ ਓਨਲੀ ਇਕੱਲੀ ਫੀਡ ਹੀ ਪਾਉਣੀ ਚਾਹੀਦੀ ਇਹਨਾਂ ਨੂੰ, ਤੇ ਦਹੀਂ, ਚਿਕਨ, ਆਂਡਾ ਜੀ, ਉਹ ਚੀਜ਼ ਪਾਉਣੀ ਚਾਹੀਦੀ ਆ ਜ਼ਿਆਦਾਤਰ।
ਹਾਂ, ਇਨਵਾਇਰਮੈਂਟ ਦਾ ਫਰਕ ਪੈਂਦਾ ਨਾ ਕਿਤੇ ਕਿਤੇ, ਕਿਉਂਕਿ ਗਰਮੀ ਕਾਫੀ ਜ਼ਿਆਦਾ ਪੈਂਦੀ ਹੈ ਵੀ।
ਹਾਂ, ਨਹੀਂ ਜ਼ਿਆਦਾ ਨਹੀਂ ਪੈਂਦਾ ਜੀ। ਜਦੋਂ ਇੱਕ ਦੋ ਡੌਗ ਰੱਖਣੇ ਨੇ ਫਿਰ ਤਾਂ ਇਹ ਉੱਥੇ ਸੈਟਲ ਹੋ ਜਾਂਦੇ ਜਿੱਥੇ ਆਪਾਂ ਕਹਿੰਦੇ ਆ ਜੀ।
ਹਾਂ
ਜਿਸ ਹਿਸਾਬ ਨਾਲ ਜੇ ਆਪਾਂ ਇੱਕ ਤੋਂ ਲੈ ਕੇ ਪੰਜ ਚਾਰ ਡੌਗ ਰੱਖਾਂਗੇ, ਤੁਹਾਨੂੰ ਵੀ ਪਤਾ ਜ਼ਿਆਦਾ ਹੁਮਸ ਹੋ ਜਾਂਦੀ, ਉਹਨੂੰ ਏਸੀ ਜ਼ਰੂਰੀ ਆ।
ਹਾਂ, ਹੁਮਸ ਹੋ ਜਾਂਦੀ। ਓਕੇ, ਲੈ ਬਾਈ, ਮੈਂ ਤੁਹਾਨੂੰ ਇੱਕ ਚਿੱਟਾ ਚੱਕ ਕੇ ਦਿਖਾ ਦਿੰਦਾ, ਆਹ ਕਰੋ ਚੈੱਕ ਬਾਈ।
ਹਾਂਜੀ, ਇਹ ਚੀਜ਼ ਹੈ।
ਇਹਦੀ ਡਿਮਾਂਡ ਮੇਰੇ ਹਿਸਾਬ ਨਾਲ ਜ਼ਿਆਦਾ ਹੋਊਗੀ ਹਨਾ, ਚਿੱਟੇ ਕਰਕੇ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ।
ਆਹ ਲਵਿਆ ਕੇ ਦਿਖਾਈ, ਲੈ ਥੋੜਾ ਜਿਹਾ ਮਾਰ ਝਾਤੀ ਲੈ ਬਾਈ। ਅੱਛਾ,
ਇਹ ਵਿਦ KCI registered ਹੈ ਜੀ।
ਓਕੇ ਓਕੇ, ਇਹਦੇ ਪੇਪਰ ਵੀ ਨੇ ਨਾਲ।
ਹਾਂਜੀ, ਇਹਦੇ ਪੇਪਰ ਵੀ ਨੇ ਨਾਲ ਜੀ। ਹਾਂਜੀ ਹਾਂ।
ਠੀਕ ਹੈ, ਮਤਲਬ ਉਹ ਕੱਲ੍ਹ ਨੂੰ ਐ ਨਹੀਂ ਕਹਿ ਸਕਦੇ ਆਪਾਂ ਨੂੰ ਹਨਾ ਵੀ ਤੁਹਾਡਾ ਪੇਪਰ ਉੱਪਰ ਵਾਲੇ ਹੈਗੇ ਨਹੀਂ ਹੈਗੇ ਨੇ, ਕਿਉਂਕਿ ਇਹਦੇ ਵਿੱਚ ਬਾਈ ਬਹੁਤ ਕੁਝ ਹੁੰਦਾ ਹੈਗਾ ਜੇ ਗੱਲ ਕਰੀਏ,
ਹਾਂ ਹਾਂਜੀ ਹਾਂ, ਸਾਰਾ ਕੁਛ ਹੈ ਵੀਰੇ। ਹਾਂਜੀ, ਪੇਪਰਾਂ ਵਾਲੇ ਵੀ ਮਿਲ ਜਾਣਗੇ, ਬਿਨਾਂ ਪੇਪਰਾਂ ਵਾਲੇ ਮਿਲ ਜਾਣਗੇ, ਸਾਰਾ ਕੁਝ ਮਿਲ ਜੂਗਾ ਜੀ।
ਸਾਰਾ ਕੁਝ ਮਿਲ ਜੂਗਾ ਨਾ ਜਿੰਨੇ ਬਾਈ ਭਰਾ ਕਹਿ ਸਕਦੇ ਹੋ।
ਹਾਂਜੀ
ਬਾਕੀ ਬਾਈ ਇਹਨਾਂ ਦਾ ਜਰਾ ਸਕਰੀਨ ਤੇ ਨੰਬਰ, ਬਾਕੀ ਤੁਸੀਂ ਜੇ ਵਿਜ਼ਿਟ ਕਰਨਾ ਹੀਰੋ ਕਲਾਂ ਦੇ ਵਿੱਚ ਆ ਜਿਓ, ਤੇ ਜੇ ਐਡਰੈਸ ਨਹੀਂ ਮਿਲ ਰਿਹਾ, ਜਿਹੜਾ ਨੰਬਰ ਜ਼ਿਆਦਾ ਰਹਿਣਾ WhatsApp ਤੇ ਮੈਸੇਜ ਕਰ ਦਿਓ, ਆਪਾਂ ਲੋਕੇਸ਼ਨ ਅਗਲੇ ਨੂੰ ਸੈਂਡ ਕਰ ਦਾਂਗੇ ਹਨਾ।
ਹਾਂਜੀ ਹਾਂਜੀ, ਸੈਂਡ ਕਰ ਦਾਂਗੇ।
ਲਓ ਬਾਈ, ਦਿੱਤੇ ਨੰਬਰ ਤੇ ਕਰ ਲਿਓ ਕੰਟੈਕਟ। ਬਾਕੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ, ਤਾਂ ਜੋ ਉਹਨਾਂ ਆਪਣੇ ਭਰਾਵਾਂ ਤੱਕ ਪਹੁੰਚ ਜਿਹੜੇ ਯਾਰ ਆਹ ਚੀਜ਼ਾਂ ਲੱਭ ਰਹੇ ਨੇਗੇ। ਰੇਟ ਪ੍ਰਾਈਸ ਤਾਂ ਆਪਣੇ ਜਾਇਜ਼ ਹੀ ਨੇ ਹਨਾ, 10,000 ਚ ਤੁਹਾਨੂੰ ਸਾਰਿਆਂ ਨੂੰ ਪਤਾ ਯਾਰ, ਇਹ ਚੀਜ਼ ਨੂੰ ਅਗਲਾ ਕਹਿੰਦਾ ਯਾਰ ਕਿੱਥੇ ਇਹ ਕਿੱਥੇ ਮਿਲਦਾ, ਪਰ ਭਰਾ ਹੋਰਾਂ ਕੋਲੋਂ ਤੁਹਾਨੂੰ ਮਿਲ ਜੂਗਾ।
ਹਾਂਜੀ, ਬਿਲਕੁਲ ਜਾਇਜ਼।
ਠੀਕ ਹੈ, ਡਿਪੈਂਡ ਕਰਦਾ ਕਿ ਬਾਕੀ ਕੁਆਲਿਟੀ ਵਾਈਜ਼ ਤੁਸੀਂ ਕਿੱਦਾਂ ਦਾ ਲੈਂਦੇ ਹੋ, ਕਿੱਦਾਂ ਦਾ ਨਹੀਂ।
ਹਾਂਜੀ
ਬਾਕੀ ਦਿੱਤੇ ਨੰਬਰ ਤੇ ਕਰ ਲਿਓ ਕੰਟੈਕਟ।
ਹਾਂਜੀ ਹਾਂਜੀ।
ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
ਓਕੇ।